ਸਮਾਜ ਪਾਰਟੀ ਫਿਲੌਰ ਬਲਾਕ ਚੋਂ ਨੌ ਬਲਾਕ ਸੰਮਤੀਆਂ ਜਿੱਤਦੀ ਆ ਤੇ ਖਹਿਰਾ ਜੋਨ ਤੋਂ ਬੜਾ ਸਖਤ ਮੁਕਾਬਲਾ ਸੀ। ਉਹਦੇ ਵਿੱਚੋਂ ਸਰਪੰਚ ਸਰਬਜੀਤ ਸਿੰਘ, ਉਹਨਾਂ ਦੀ ਵਾਈਫ ਪਿੰਡ ਭੱਟੀਆਂ ਤੋਂ ਬਲਬੀਰ ਕੌਰ ਜੀ ਇਲੈਕਸ਼ਨ ਲੜ ਰਹੇ ਸੀਗੇ ਤੇ ਹਾਥੀ ਚੋਣ ਨਿਸ਼ਾਨ ਤੇ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਆ। ਤੇ ਮੇਰੇ ਨਾਲ ਬਲਬੀਰ ਕੌਰ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਧੰਨਵਾਦ ਜੀ, ਜੈ ਭੀਮ, ਜੈ ਭਾਰਤ ਜੀ।
ਕਿੰਨੀਆਂ ਵੋਟਾਂ ਨਾਲ ਤੁਹਾਡੀ ਜਿੱਤ ਹੋਈ ਆ ਤੇ ਕਿੰਨਾ ਕੁ ਜਿਹੜਾ ਮੁਕਾਬਲਾ ਟਫ ਰਿਹਾ?
ਟਫ ਆਪਣਾ ਬਹੁਤ ਜ਼ਿਆਦਾ ਮੁਕਾਬਲਾ ਸੀਗਾ ਜਿੱਦਾਂ, ਤੇ ਆਪਾਂ ਨੂੰ ਵੋਟਾਂ ਪਈਆਂ ਹੈਗੀਆਂ ਆ, ਇਹ 600 ਵੋਟ ਪਈ ਆ ਤੇ 37 ਵੋਟਾਂ ਨਾਲ ਸਾਡੀ ਮਤਲਬ ਉਹ ਜੇਤੂ ਰਹੇ ਆ। ਹਾਂਜੀ।
ਤੇ ਕਿੰਨੀ ਕੁ ਤੁਹਾਨੂੰ ਜਿਹੜੀ ਮਿਹਨਤ ਆ ਇਹ ਇਲੈਕਸ਼ਨ ਦੇ ਸਮੇਂ ਦੌਰਾਨ ਕਰਨੀ ਪਈ?
ਮਿਹਨਤ ਬਹੁਤ ਕਰਨੀ ਪਈ ਸਾਨੂੰ ਜਿੱਦਾਂ, ਤੇ ਸਾਡੇ ਮੁਕਾਬਲੇ ਜਿੱਦਾਂ ਕਾਫੀ ਜਣੇ, ਇੱਕ ਤਾਂ ਖਹਿਰਾ ਜੋਨ ਤੋਂ ਆਪਣੇ ਬਲਦੇਵ ਖਹਿਰਾ, ਜਿਨ੍ਹਾਂ ਦਾ ਮਤਲਬ ਐਮਐਲਏ ਰਹੇ ਆਪਣੇ, ਤੇ ਉਹ ਵੀ ਸੀਗੇ ਜਿੱਦਾਂ, ਉਹਨਾਂ ਨਾਲ ਵੀ ਕਾਫੀ ਜਿੱਦਾਂ ਉਹਨਾਂ ਦਾ ਪਿੰਡ ਕਰਕੇ ਕਾਫੀ ਸਾਨੂੰ ਜਿੱਦਾਂ ਮਿਹਨਤ ਕਰਨੀ ਪਈ ਆ। ਹਾਂਜੀ, ਬਾਕੀ ਪਿੰਡਾਂ ਤੋਂ ਵੀ ਕਾਫੀ ਸੀਗਾ ਜਿੱਦਾਂ, ਬਹੁਤ ਜ਼ਿਆਦਾ ਮਿਹਨਤ ਸਾਨੂੰ ਕਰਨੀ ਪਈ ਆ। ਹਾਂਜੀ।
ਤੇ ਹੁਣ ਤੁਸੀਂ ਜਿੱਤ ਚੁੱਕੇ ਆ।
ਹਾਂਜੀ।
ਤੇ ਜਿਹੜਾ ਹੁਣ ਤੁਹਾਡੇ ਤੋਂ ਬੜੀਆਂ ਵੋਟਰਾਂ ਨੂੰ ਤੇ ਜਿਨ੍ਹਾਂ ਨੇ ਤੁਹਾਨੂੰ ਜਿਤਾਇਆ ਆ, ਬੜੀਆਂ ਆਸਾਂ ਆ, ਉਹਨਾਂ ਨੂੰ ਕੀ ਵਿਸ਼ਵਾਸ ਦਿਵਾਉਂਦੇ ਆ?
ਵਿਸ਼ਵਾਸ ਇਹੀ ਚਾਹੁੰਦੀ ਹਾਂ ਕਿ ਮਤਲਬ ਕਿ ਮੈਂ ਸਾਰੇ ਮਤਲਬ ਪਿੰਡ ਦੇ ਮਤਲਬ ਜਿਨ੍ਹਾਂ ਨੇ ਸਾਨੂੰ ਜਿਤਾਇਆ, ਜਿੱਦਾਂ ਇਹ ਖਹਿਰੇ, ਭੱਟੀਆਂ, ਬਕਾਪੁਰ, ਬ੍ਰਹਮਪੁਰੀ, ਪੰਜ ਢੇਰਾ, ਮੈਂ ਪਹਿਲਾਂ ਤਾਂ ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਵੋਟ ਤੇ ਸਪੋਰਟ ਮਤਲਬ ਬਹੁਤ ਕੀਤੀ ਹੈ ਨਾ। ਤੇ ਬਾਕੀ ਇਹ ਆ ਕਿ ਜੋ ਉਹਨਾਂ ਦੀਆਂ ਉਮੀਦਾਂ ਤੇ ਮਤਲਬ ਅਸੀਂ ਪੂਰੇ ਮਤਲਬ ਖਰੇ ਉਤਰਾਂਗੇ, ਜੋ ਸਾਨੂੰ ਉਹ ਡਿਮਾਂਡ ਕਰਨਗੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਮਤਲਬ ਪੂਰਾ ਕਰਨ ਦੀ।
ਚਲੋ, ਬਹੁਤ ਬਹੁਤ ਮੁਬਾਰਕਾਂ। ਮੇਰੇ ਨਾਲ ਸਰਪੰਚ ਸਰਬਜੀਤ ਜੀ, ਜਿਨ੍ਹਾਂ ਦੇ ਵਾਈਫ ਜਿੱਤੇ ਨੇ। ਤੇ ਸਰਪੰਚ ਸਾਹਿਬ, ਤੁਸੀਂ ਕਾਂਗਰਸ ਪਾਰਟੀ ਵਿੱਚ ਸੀਗੇ ਤੇ ਹਾਥੀ ਚੋਣ ਨਿਸ਼ਾਨ ਤੋਂ ਬਹੁਜਨ ਸਮਾਜ ਪਾਰਟੀ ਵਿੱਚ ਤੁਸੀਂ ਸ਼ਾਮਲ ਹੁੰਦੇ ਆ, ਤੁਹਾਨੂੰ ਕਾਂਗਰਸ ਪਾਰਟੀ ਟਿਕਟ ਨਹੀਂ ਦਿੰਦੀ ਤੇ ਜਿਹੜਾ ਤੁਸੀਂ ਭਰੋਸਾ ਬਹੁਜਨ ਸਮਾਜ ਪਾਰਟੀ ਤੇ ਜਤਾਇਆ ਸੀਗਾ, ਉਹ ਭਰੋਸੇ ਦਾ ਤੁਹਾਨੂੰ ਫਲ ਮਿਲਦਾ ਹੈ ਤੇ 17 ਦਸੰਬਰ ਨੂੰ ਤੁਹਾਡੀ ਜਿੱਤ ਹੁੰਦੀ ਹੈ। ਕੀ ਕਹੋਗੇ ਇਸ ਜਿੱਤ ਤੇ?
ਦੇਖੋ ਜੀ, ਪਹਿਲਾਂ ਤਾਂ ਤੁਸੀਂ ਪਾਰਟੀ ਬਦਲਣ ਦਾ ਕਿਹਾ, ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਹਾਂ ਬਈ ਮੈਂ ਇੱਕ ਬੂਥ ਲੈਵਲ ਤੋਂ ਉੱਪਰ ਤੱਕ ਜਿਹੜਾ ਆ ਵਰਕਰ ਦਾ ਕੰਮ ਕਰਕੇ ਉੱਪਰਲੇ ਲੈਵਲ ਤੱਕ ਪਹੁੰਚਿਆ। ਤੇ ਇਸ ਸੀਟ ਨੂੰ ਦੋ ਵਾਰ, ਤੀਜੀ ਵਾਰ ਜਿਹੜੀ ਸਾਡੇ ਘਰ ਦੇ ਵਿੱਚ ਸਰਪੰਚੀ ਆ, ਮੈਂ ਦੋ ਵਾਰ ਲਗਾਤਾਰ ਸਰਪੰਚ ਬਣਿਆ। ਤੇ ਇਸ ਸੀਟ ਨੂੰ ਡਿਜ਼ਰਵ ਕਰਦਾ ਵੀ ਸੀ, ਇਹ ਸੀਟ ਬਲਾਕ ਸੰਮਤੀ ਦੀ ਜਿਹੜੀ ਆ, ਇਹ ਮੈਨੂੰ ਮਿਲਣੀ ਚਾਹੀਦੀ ਆ, ਮੇਰੀ ਵਾਈਫ ਲੜਨੀ ਚਾਹੀਦੀ ਆ, ਸਾਡੇ ਪਰਿਵਾਰ ਦੀ ਹੋਣੀ ਚਾਹੀਦੀ ਆ ਇਹ, ਕਿਉਂਕਿ ਮੈਂ ਇਹ ਸੀਟ ਨੂੰ ਡਿਜ਼ਰਵ ਕਰਦਾ ਸੀ, ਕਿਉਂਕਿ ਕੋਈ ਵੀ ਕਿਤੇ ਵੀ ਰਿਪੀਟ ਨਹੀਂ ਹੋਇਆ ਸੀ ਸਰਪੰਚ। ਇੱਕ ਮੈਂ ਹੀ ਸੀ ਵੀ ਜਿਹੜਾ ਤੀਜੀ ਵਾਰੀ ਜਿਹੜਾ ਰਿਪੀਟ ਹੋ ਕੇ ਲਗਾਤਾਰ ਤੀਜੀ ਵਾਰੀ ਰਿਪੀਟ ਹੋ ਕੇ ਅਸੀਂ ਆਏ ਸੀਗੇ।
ਲਗਾਤਾਰ ਤੀਜੀ ਵਾਰ ਜਿੱਤੇ।
ਤੇ ਮੈਂ ਉਹ ਸੀਟ ਨੂੰ ਅਸੀਂ ਡਿਜ਼ਰਵ ਕਰਦੇ ਸੀ। ਪਰ ਮੈਂ ਕਾਂਗਰਸ ਪਾਰਟੀ ਦਾ ਇੱਕ ਸਿਪਾਹ ਸਲਾਰ, ਸੀ। ਤੇ ਪਰ ਮੈਨੂੰ ਇੱਥੇ ਦੇ ਜਿਹੜੇ ਕਾਂਗਰਸੀ ਲੀਡਰ ਆ, ਉਹਨਾਂ ਨੇ ਦਰਕਿਨਾਰ ਕੀਤਾ ਤੇ ਮੈਨੂੰ ਸੀਟ ਦੇਣ ਤੋਂ ਇਨਕਾਰ ਜਿਹੜਾ ਕੀਤਾ ਗਿਆ।
ਕਿਹੜੇ ਧੜੇ ਨੇ? ਇੱਕ ਤਾਂ ਵਿਕਰਮ ਚੌਧਰੀ ਐਮਐਲਏ ਦਾ ਧੜਾ ਹੈ, ਇੱਕ ਚਰਨਜੀਤ ਚੰਨੀ ਦਾ ਧੜਾ ਆ।
ਜੀ, ਹਜੇ ਤੱਕ ਤਾਂ ਫਿਲਹਾਲ ਦੋਨਾਂ ਵੱਲੋਂ ਹੀ ਮੈਨੂੰ ਟਿਕਟ ਨਹੀਂ।
ਦੋਨਾਂ ਤੁਹਾਨੂੰ ਕੋਰੀ ਨਾਂਹ
ਦੋਨਾਂ ਵੱਲੋਂ ਕੋਰੀ ਨਾਂਹ ਨਹੀਂ ਸੀ, ਲਟਕਾਇਆ ਗਿਆ। ਲਾਸਟ ਤੱਕ ਮੇਰੀ ਫਾਈਲ ਤਿਆਰ ਰਹੀ, 3 ਦਿਨ ਮੈਂ ਫਾਈਲ ਤਿਆਰ ਕਰਕੇ ਘੁੰਮਦਾ ਰਿਹਾ। ਤੇ ਮੈਂ, ਤੁਸੀਂ ਵੀ ਦੇਖਿਆ ਹੋਣਾ, ਮੈਂ ਸੋਸ਼ਲ ਮੀਡੀਆ ਤੇ ਪਾਇਆ ਸੀ, ਜਿੱਦਣ ਸੰਮਤੀ ਦਾ ਐਲਾਨ ਹੋਇਆ, ਮੈਂ ਉਦਣ ਹੀ ਸੋਸ਼ਲ ਮੀਡੀਆ ਤੇ ਲਿਖ ਕੇ ਪਾ ਦਿੱਤਾ ਸੀ ਵੀ ਮੈਂ ਇਹ ਜਿਹੜੀ ਬਲਾਕ ਸੰਮਤੀ ਲੜਨ ਲਈ ਤਿਆਰ ਹਾਂ।
ਪਤਾ ਲੱਗਾ ਸਾਨੂੰ, ਜਿਹੜੀ ਜਾਣਕਾਰੀ ਮਿਲੀ ਆ, ਵਿਕਰਮ ਚੌਧਰੀ ਤੁਹਾਨੂੰ ਕੋਠੀ ਕਹਿੰਦੇ ਸੀਗੇ ਆਉਣ ਨੂੰ, ਤੁਸੀਂ ਮਨਾ ਕਰਤਾ ਕੋਠੀ ਜਾਣ ਨੂੰ।
ਦੇਖੋ ਜੀ, ਕਈ ਉਹਦੇ ਵਿੱਚ ਮਸਲੇ ਹੁੰਦੇ ਆ। ਜੇ ਉਹਦੇ ਨਾਲ, ਉਹਨਾਂ ਨਾਲ ਸਾਡਾ ਪਿਆਰ ਜਿਹੜਾ ਸ਼ੁਰੂ ਤੋਂ ਬਹੁਤ ਸਭ ਤੋਂ ਨਜ਼ਦੀਕੀ ਜੇ ਜਾਣਿਆ ਜਾਂਦਾ ਸੀ, ਤਾਂ ਸਾਰੇ ਪਾਰਟੀ ਵਰਕਰ ਜਿੰਨੇ ਵੀ ਸੀਗੇ ਕਾਂਗਰਸ ਦੇ, ਸਭ ਤੋਂ ਕਹਿੰਦੇ ਸੀਗੇ ਵੀ ਸਭ ਤੋਂ ਨਜ਼ਦੀਕ ਜੇ ਕੋਈ ਵਿਕਰਮ ਦੇ ਹੈਗੇ ਤਾਂ ਉਹ ਤੁਸੀਂ ਹੋ। ਪਰ ਨਜ਼ਦੀਕੀਆਂ ਵੀ ਸੀ ਤੇ ਦੂਰੀਆਂ ਵੀ ਬਣੀਆਂ। ਦੂਰੀਆਂ ਬਣੀਆਂ ਮੇਰੇ ਪਿੰਡ ਦੇ ਵਿੱਚ ਇੰਟਰਫੇਰੈਂਸ। ਮੇਰੇ ਪਿੰਡ ਦੇ ਤਿੰਨ ਬੱਚੇ ਆ, ਉਹਨਾਂ ਦੇ ਉੱਤੇ ਪਰਚਾ ਕਰਵਾਇਆ ਗਿਆ ਝੂਠਾ। ਇੱਕ ਇਹ ਕਿਸੇ ਦੂਸਰੇ ਪਿੰਡ ਦਾ ਮਸਲਾ ਹੋਵੇ, ਉਹਨਾਂ ਦਾ ਘਰੇਲੂ ਮਸਲਾ ਹੋਵੇ, ਉਸ ਦੇ ਵਿੱਚ ਜਿਹੜੇ ਬੱਚੇ ਕਦੀ ਅੱਜ ਤੱਕ ਘਰੋਂ ਬਾਹਰ ਨਾ ਗਏ ਹੋਣ, ਉਹਨਾਂ ਦੇ ਉੱਤੇ ਕੋਈ ਚੋਰੀ ਦਾ ਪਰਚਾ ਕਰਵਾ ਦੇਵੇ ਮੇਰੇ ਪਿੰਡ ਦੇ ਬੱਚਿਆਂ ਤੇ, ਤੇ ਫੇਰ ਉਹ ਕਿਤੇ ਨਾ ਕਿਤੇ ਰੋਸ ਜ਼ਾਹਰ ਕਰਨਾ ਤਾਂ ਬਣਦਾ। ਤੇ
ਇਹ ਗੱਲ ਕਿੱਥੋਂ ਤੱਕ ਸਹੀ ਆ ਕਿ ਉਹ ਤੁਹਾਨੂੰ ਕੋਠੀ ਬੁਲਾ ਰਹੇ ਸੀ, ਉਹ ਕਹਿੰਦੇ ਵੀ ਕੋਠੀ ਆ ਜਾਵੇ ਤਾਂ?
ਨਹੀਂ, ਇੱਕ ਹੋਰ ਦੱਸ ਦਿੰਨਾ, ਅਸੀਂ ਪਾਰਟੀ ਦੇ ਨਾਲ ਸੀ, ਉਹਨਾਂ ਨੇ ਪਾਰਟੀ ਛੱਡੀ, ਪਰ ਅਸੀਂ ਪਾਰਟੀ ਨਹੀਂ ਛੱਡੀ ਸੀ, ਅਸੀਂ ਪਾਰਟੀ ਦੀ ਸਪੋਰਟ ਕੀਤੀ। ਜਿਹੜੀ ਟਿਕਟ ਐਮਪੀ ਦੀ ਉਹ ਚੰਨੀ ਸਾਹਿਬ ਨੂੰ ਮਿਲ ਗਈ। ਅਸੀਂ ਸਪੋਰਟ ਤਾਂ ਪਾਰਟੀ ਦੀ ਕਰ ਰਹੇ ਸੀ, ਪਰ ਉਹਨਾਂ ਨੂੰ ਕਿਤੇ ਨਾ ਕਿਤੇ ਲੱਗ ਰਿਹਾ ਸੀ ਵੀ ਇਹ ਚਰਨਜੀਤ ਸਿੰਘ ਚੰਨੀ ਦੇ ਧੜੇ ਤੇ ਚੜ੍ਹ ਗਏ ਆ, ਧੜੇ ਚੜ੍ਹ ਗਏ ਆ। ਪਰ ਇਦਾਂ ਦੀ ਕੋਈ ਗੱਲਬਾਤ ਨਹੀਂ ਸੀ, ਕਿਉਂਕਿ ਅਸੀਂ ਪਾਰਟੀ ਦੇ ਵਰਕਰ ਸੀ, ਪਾਰਟੀ ਦੀ ਸਪੋਰਟ ਕਰ ਰਹੇ ਸੀ, ਅਸੀਂ ਪਾਰਟੀ ਵਿੱਚ ਸੀ। ਪਰ ਹੁਣ ਜਦੋਂ ਆ ਗਈ, ਬਲਾਕ ਸੰਮਤੀਆਂ ਆ ਗਈਆਂ, ਉਦੋਂ ਉੱਥੇ ਕੋਈ ਥਰਡ ਪਰਸਨ ਮੈਨੂੰ, ਚੌਧਰੀ ਸਾਹਿਬ ਨਹੀਂ, ਵਿਕਰਮ ਚੌਧਰੀ ਨਹੀਂ, ਇੱਕ ਥਰਡ ਪਰਸਨ ਮੈਨੂੰ ਫੋਨ ਕਰ ਗਿਆ, "ਤੈਨੂੰ ਟਿਕਟ ਚਾਹੀਦੀ ਆ, ਕੋਠੀ ਆ, ਤੂੰ ਕੌਣ ਹੁੰਨਾ?" ਇਹ ਗੱਲਾਂ ਜਾਇਜ਼ ਨਹੀਂ ਹੈਗੀਆਂ ਕਿ ਵੀ ਕੋਈ ਥਰਡ ਪਰਸਨ ਸਾਨੂੰ ਫੋਨ ਕਰਕੇ ਕਹਵੇ, "ਤੈਨੂੰ ਟਿਕਟ ਚਾਹੀਦੀ, ਕੋਠੀ ਆ, ਤੂੰ ਕੌਣ ਹੁੰਨਾ?" ਇਹ ਗੱਲਾਂ ਨਹੀਂ ਹੈਗੀਆਂ।
ਉਸ ਨਾਲ ਤੁਹਾਡੇ ਮਨ ਵਿੱਚ ਰੋਸ ਜਾਗਿਆ।
ਰੋਸ ਜਾਗਿਆ ਵੀ ਕੋਈ ਥਰਡ ਪਰਸਨ ਮੈਨੂੰ ਫੋਨ ਕਰਕੇ ਕਹਿ ਰਿਹਾ ਆ, ਜਿਹਦੇ ਨਾਲ ਮੇਰਾ ਭਰਾਵਾਂ ਵਾਲਾ ਨਾਤਾ, ਉਹਨੇ ਇੱਕ ਵਾਰੀ ਫੋਨ ਕਰਕੇ ਵੀ ਨਹੀਂ ਪੁੱਛਿਆ ਵੀ ਤੈਨੂੰ।
ਤੁਸੀਂ ਸੰਪਰਕ ਤੇ ਨਹੀਂ ਕੀਤਾ ਵਿਕਰਮ ਚੌਧਰੀ ਨਾਲ?
ਨਹੀਂ, ਮੈਂ ਸੰਪਰਕ ਜਿੱਦਣ ਮੈਂ ਸੋਸ਼ਲ ਮੀਡੀਆ ਤੇ ਮੈਨੂੰ ਹਰ ਕੋਈ ਵਾਚਦਾ ਆ, ਮੈਂ ਉਹਦੇ ਤੇ ਲਿਖਿਆ ਸੀ ਤੇ ਬਕਾਇਦਾ ਜਿਹੜਾ ਇੱਥੋਂ ਦਾ ਪ੍ਰਧਾਨ ਆ ਕਾਂਗਰਸ ਦਾ, ਦਵਿੰਦਰ ਲਸਾੜਾ, ਜਿਹੜਾ ਪ੍ਰਧਾਨ ਆ, ਉਹਨਾਂ ਨਾਲ ਮੈਂ ਤਿੰਨ ਵਾਰੀ ਉਹਨਾਂ ਨੂੰ ਫੋਨ ਕਰਕੇ ਕਿਹਾ ਵੀ ਇਹ ਟਿਕਟ ਮੈਂ ਲੜਨੀ ਆ।
ਉਹਨਾਂ ਦਾ ਫੋਨ ਆਇਆ ਫਿਰ ਉਹਨਾਂ ਦਾ ਕੀ ਕਹਿਣਾ ਸੀ?
ਤੇ ਉਹਨਾਂ ਨੇ ਕਿਹਾ, "ਤੈਨੂੰ ਦੱਸਦਾ ਮੈਂ, ਤੂੰ ਕੋਈ ਗੱਲ ਨਹੀਂ, ਤੈਨੂੰ ਟਿਕਟ ਮਿਲ ਜੂਗੀ, ਤੈਨੂੰ ਦੱਸਦਾ।" ਇਹ ਕਹਿ ਕੇ ਲਾਰੇ ਲਾ ਕੇ ਰੱਖਿਆ ਗਿਆ। ਦੂਏ ਪਾਸਿਓਂ ਵੀ ਮੈਨੂੰ ਲਾਰੇ ਲਾ ਕੇ ਰੱਖਿਆ ਦੂਜੇ ਗਰੁੱਪ ਵੱਲੋਂ ਵੀ ਤੈਨੂੰ ਟਿਕਟ 2 ਵਜੇ ਮਿਲਦੀ ਆ, 3 ਵਜੇ ਮਿਲਦੀ ਆ।
ਜੇ ਆਪਾਂ ਰਿਜ਼ਲਟ ਦੀ ਗੱਲ ਕਰੀਏ, ਜਿਹੜਾ ਤੁਹਾਡੀ ਇਹ ਜਿੱਤ ਹੋਈ ਆ, ਕਿੰਨਾ ਕੁ ਜਿਹੜਾ ਟਫ ਰਿਹਾ ਤੁਹਾਡਾ ਮੁਕਾਬਲਾ?
ਟਫ ਤਾਂ ਇਦਾਂ ਸੀਗਾ ਵੀ ਮੇਰੇ ਜਿਹੜਾ ਸਭ ਤੋਂ ਵੱਡਾ ਪਿੰਡ ਸੀਗਾ, ਉਹ ਸੀਗਾ ਪੰਜ ਢੇਰਾ।
ਪੰਜ ਢੇਰੇ ਦੇ ਵਿੱਚ 2300 ਵੋਟ ਸੀ ਤਕਰੀਬਨ, ਉੱਥੇ 814 ਵੋਟਾਂ ਪੋਲ ਹੋਈਆਂ। ਉੱਥੇ ਦੇ ਹੀ ਤਿੰਨੇ ਕੈਂਡੀਡੇਟ ਸੀਗੇ ਤੇ ਉੱਥੇ ਦਾ ਮੌਜੂਦਾ ਸਰਪੰਚ ਜਿਹੜਾ ਉਹ ਵੀ ਕਾਂਗਰਸ ਪਾਰਟੀ ਦਾ ਸੀ। ਤੇ ਜੇ ਦੂਸਰੇ ਪਿੰਡਾਂ ਦੇ ਵਿੱਚ ਲਾ ਲਈਏ, ਕਿਤੇ ਆਪ ਪਾਰਟੀ ਦਾ ਸਰਪੰਚ ਸੀ, ਕਿਤੇ ਯਾਨੀ ਕਿ ਆਪੋਜ਼ਿਟ ਹੀ ਸਰਪੰਚ ਸੀਗੇ ਸਾਰਿਆਂ ਦੇ ਵਿੱਚ। ਤੇ ਦੂਜੀ ਗੱਲ ਇਹ ਆ ਵੀ ਮੇਰੇ ਜ਼ੋਨ ਦੇ ਵਿੱਚ ਖਹਿਰਾ ਜ਼ੋਨ ਸੀਗਾ। ਖਹਿਰਿਆਂ ਦੇ ਉੱਤੋਂ ਸਾਬਕਾ ਐਮਐਲਏ ਬਲਦੇਵ ਸਿੰਘ ਖਹਿਰਾ ਜੀ ਉਸ ਪਿੰਡ ਦੇ ਵਿੱਚ ਬੈਠੇ ਸੀ। ਕਾਫੀ ਆਪਣਾ ਦਬਦਬਾ ਵੋਟਰਾਂ ਦੇ ਉੱਤੇ ਉੱਥੇ ਰੱਖਦੇ ਆ। ਤੇ ਉੱਥੋਂ ਉਹਨਾਂ ਨੂੰ ਇਹ ਸੀਗਾ ਵੀ ਅਸੀਂ ਇੱਕ ਪਾਸੜਾ ਹੀ ਪਿੰਡ ਨੂੰ ਲੈ ਜਾਵਾਂਗੇ, ਪਰ ਮੈਂ ਉੱਥੋਂ ਦੂਸਰੇ ਨੰਬਰ ਤੇ ਰਿਹਾ। ਉਹਦੇ ਪਿੰਡੋਂ ਅੱਧੀ ਵੋਟ ਜਿਹੜੀ ਆ ਉਹ ਮੈਨੂੰ ਪਈ ਆ। ਤੇ ਉੱਥੇ ਅਸੀਂ ਟਫ ਮਿਹਨਤ ਕੀਤੀ। ਤੇ ਇਦਾਂ ਹੀ ਜਿਹੜੇ ਬਾਕੀ ਦੇ ਬਲਾਕ ਆ, ਮੈਂ ਤਾਂ ਹਰ ਪਾਸਿਓਂ ਘਿਰਿਆ ਹੋਇਆ ਸੀਗਾ। ਤੇ ਮੈਂ ਇੱਥੇ ਇਹ ਵੀ ਸਪਸ਼ਟ ਕਰਨਾ ਚਾਹੁੰਦਾ ਆ ਤੇ ਬਹੁਜਨ ਸਮਾਜ ਪਾਰਟੀ ਦਾ ਕਾਡਰ ਜਿਹੜਾ ਆ ਉਹ ਮੈਨੂੰ ਇਹਨਾਂ ਇਲੈਕਸ਼ਨਾਂ ਦੇ ਵਿੱਚ ਨਹੀਂ ਮਿਲਿਆ।
ਨਹੀਂ ਮਿਲਿਆ?
ਨਹੀਂ ਮਿਲਿਆ ਜੀ।
ਇਹਨਾਂ ਬਹੁਜਨ ਸਮਾਜ ਪਾਰਟੀ ਸਪੋਰਟ ਨਹੀਂ ਤੁਹਾਨੂੰ?
ਬਹੁਜਨ ਸਮਾਜ ਪਾਰਟੀ ਸਪੋਰਟ ਸੀਗੀ, ਪੂਰੀ ਸੀਗੀ। ਜਿਹੜੇ ਕਾਡਰ ਆ ਉਹ ਮੈਂ ਆਪ ਜਾ ਕੇ ਪਿੰਡਾਂ ਦੇ ਵਿੱਚ ਲੱਭੀ, ਪਰ ਜਿਹੜੀ ਇੱਥੋਂ ਦੀ ਲੀਡਰਸ਼ਿਪ ਸੀਗੀ, ਜਿਹੜੀ ਲੀਡਰਸ਼ਿਪ ਨੇ ਮੈਨੂੰ ਟਿਕਟ ਦਿੱਤੀ ਆ, ਉਹਨਾਂ ਨੇ ਮੈਨੂੰ ਕਾਡਰ ਨਹੀਂ ਦਿੱਤਾ ਇਹਦਾ। ਮੈਂ ਕਾਡਰਾਂ ਦੇ ਨੰਬਰ ਮੰਗਦਾ ਰਿਹਾ, ਮੈਨੂੰ ਨੰਬਰ ਤੱਕ ਨਹੀਂ ਡਿਸਟ੍ਰੀਬਿਊਟ ਕਰਕੇ ਦਿੱਤੇ ਗਏ ਵੀ ਆਹ ਲੈ ਵੀ ਚੱਕ।
ਪਰ ਤੁਹਾਨੂੰ ਬਹੁਜਨ ਸਮਾਜ ਪਾਰਟੀ ਦੇ ਕੇਡਰ ਦੀ ਵੋਟ ਤਾਂ ਪਈ ਆ।
ਕਿ ਵੋਟ ਪਈ ਆ, ਵੋਟ ਇਹਦੇ ਤੋਂ ਮੈਂ ਚੋਣ ਨਿਸ਼ਾਨ ਹਾਥੀ ਸੀ, ਉਹਦੇ ਤੇ ਵੋਟ ਪਈ ਆ, ਪਰ ਮੈਨੂੰ ਕਾਡਰ ਨਹੀਂ ਮਿਲਿਆ।
ਚੋਣ ਨਿਸ਼ਾਨ ਸੀਗਾ।
ਕਾਡਰ ਮੈਂ
ਹੋ ਸਕਦਾ ਉਹ ਬਿਜ਼ੀ ਹੋਣ ਆਪਣੇ, ਉਹ ਵੀ ਇਲੈਕਸ਼ਨ
ਹੋ ਸਕਦਾ ਬਿਜੀ ਹੋਣ, ਤਾਂ ਨਹੀਂ ਮੈਨੂੰ ਨੰਬਰ ਦੇ ਸਕੇ, ਪਰ ਮੈਂ ਆਪ ਜਾ ਕੇ ਸੰਪਰਕ ਕਰਕੇ ਉਹਨਾਂ ਦਾ ਕਾਡਰ ਲੱਭਿਆ ਤੇ ਕੁਝ ਆਪਣਾ ਜਿਹੜਾ ਭਾਈਚਾਰਕ ਜਿਹੜੀ ਮੇਰੀ ਪਹਿਚਾਣ ਸੀ।
ਤੇ ਕਿਹੜੇ ਕਿਹੜੇ ਪਿੰਡ ਜਿਹੜੇ ਤੁਸੀਂ ਜਿੱਤੇ ਆ?
ਤੇ ਫਿਲਹਾਲ ਤਾਂ ਜੇ ਜੇਤੂ ਲਾਵੇ ਤਾਂ ਸਾਰੀ ਸੰਮਤੀ ਜਿਹੜੀ ਆ ਜਿੱਤੀ ਆ ਆਪਾਂ ਆਲਰੇਡੀ, ਪਰ ਪਿੰਡ ਸਿਰਫ ਭੱਟੀਆਂ ਹੀ ਜਿੱਤਿਆ।
ਉਹ ਤਾਂ ਜਿੱਤੀ ਆ ਭੱਟੀਆਂ ਕਿੰਨੀ ਲੀਡ ਸੀ ਉਹਦੇ ਵਿੱਚ?
ਉਹਦੇ ਵਿੱਚ ਮੇਰੀ 255 ਵੋਟਾਂ ਮੈਨੂੰ ਪਈਆਂ, ਜਦ ਕਿ 65 ਵੋਟਾਂ ਜਿਹੜੀਆਂ ਆ ਉਹ ਆਪ ਪਾਰਟੀ ਨੂੰ ਪਈਆਂ, ਕਾਂਗਰਸ ਪਾਰਟੀ ਨੂੰ 14 ਤੇ ਅਕਾਲੀ ਦਲ ਨੂੰ ਸਿਰਫ 10 ਵੋਟਾਂ।
ਓਕੇ।
ਇੱਕ ਪਾਸਾ ਕਰ ਦਿੱਤਾ ਸੀ ਮੇਰੇ ਪਿੰਡ ਨੇ, ਇੱਕ ਪਾਸਾ ਕਰ ਦਿੱਤਾ ਸੀ ਵੀ ਅਸੀਂ ਪਾਰਟੀਆਂ ਦੇ ਨਾਲ ਨਹੀਂ ਹੈਗੇ, ਅਸੀਂ ਆਪਣੇ ਜਿਹੜਾ ਕੈਂਡੀਡੇਟ ਸਾਡੇ ਪਿੰਡੋਂ ਸਾਡੀ ਧੀ ਖੜੀ ਆ ਉਹਦੇ ਨਾਲ ਆ।
ਹੁਣ ਜੇ ਗੱਲ ਕੀਤੀ ਜਾਵੇ, ਤੁਸੀਂ ਜਿੱਤ ਚੁੱਕੇ ਆ, ਤੁਹਾਡੀ ਵਾਈਫ ਬਲਵੀਰ ਕੌਰ ਬਲਾਕ ਸੰਮਤੀ ਮੈਂਬਰ ਬਣ ਚੁੱਕੇ ਆ, ਤੁਸੀਂ ਪਿੰਡ ਦੇ ਸਰਪੰਚ ਆ, ਤੇ ਸਾਡੇ ਚੈਨਲ ਦੇ ਮਾਧਿਅਮ ਨਾਲ ਤੁਸੀਂ ਕੀ ਵਿਸ਼ਵਾਸ ਹੈ ਜਿਹੜਾ ਵੋਟਰਾਂ ਦਵੋਗੇ? ਕੋਈ ਵੋਟਰਾਂ ਦਾ ਜਿਹੜੀਆਂ ਤੁਸੀਂ ਵਾਅਦੇ ਕੀਤੇ ਆ, ਹੁਣ ਵੋਟਰ ਤੁਹਾਡੇ ਕੋਲ ਕੰਮ ਵੀ ਲੈਣਗੇ, ਕੀ ਵਿਸ਼ਵਾਸ
ਜੀ, ਆਪਾਂ ਕੰਮ ਜਦੋਂ ਸੰਮਤੀ ਮੈਂਬਰ ਨਹੀਂ ਵੀ ਬਣੇ ਸੀ, ਹਰ ਪਿੰਡ ਦੇ ਵਿੱਚ ਤਕਰੀਬਨ ਮੇਰੇ ਕੋਲ ਹਰ ਪਿੰਡ ਦੇ ਬੰਦੇ ਆਉਂਦੇ ਰਹਿੰਦੇ ਆ ਵੀ ਸਾਡਾ ਆਹ ਕੰਮ ਆ। ਜੋ ਕੰਮ ਮੈਂ ਕਰ ਸਕਦਾ ਆ, ਉਸ ਕੰਮ ਲਈ ਜੀ ਸਦਕੇ ਮੈਂ ਲੋਕਾਂ ਦੇ ਨਾਲ, ਆਪਣੇ ਸਮਾਜ ਦੇ ਨਾਲ ਖੜਾ ਆ।
ਤੇ ਜਿਹੜੀ ਵਿਸ਼ਵਾਸ ਦੀ ਗੱਲ ਤੁਸੀਂ ਕਰਦੇ ਆ, ਮੈਂ ਇਹ ਵਿਸ਼ਵਾਸ ਦਿਵਾਨਾ ਆ ਵੀ ਜੇ ਸੰਮਤੀ ਮੈਂਬਰ ਸਾਨੂੰ ਇਹਨਾਂ ਪਿੰਡਾਂ ਨੇ ਬਣਾਇਆ ਤਾਂ ਮੈਂ ਸੰਮਤੀ ਮੈਂਬਰ ਬਣ ਕੇ, ਮੇਰੀ ਵਾਈਫ ਬਣੇ ਆ, ਮੈਂ ਉਹਨਾਂ ਨੂੰ ਦੱਸ ਦਊਂਗਾ ਵੀ ਸੰਮਤੀ ਮੈਂਬਰ ਦੇ ਕੰਮ ਕੀ ਹੁੰਦੇ ਆ, ਵੀ ਅਸੀਂ ਕਿਹੜਾ ਕੰਮ ਤੁਹਾਡੇ ਤੱਕ ਆਪਣੇ ਥਰੂ ਲੈ ਕੇ ਆਏ ਆ।
ਤੇ ਮੇਰੇ ਨਾਲ ਬਲਾਕ ਸੰਮਤੀ ਮੈਂਬਰ ਬਲਬੀਰ ਕੌਰ ਤੇ ਸਰਪੰਚ ਸਰਬਜੀਤ ਜੀ, ਇਹ ਜੋ ਬਲਾਕ ਸੰਮਤੀ ਮੈਂਬਰ ਬਲਬੀਰ ਕੌਰ ਜੀ ਬਣੇ ਆ ਤੇ ਇਹਨਾਂ ਦਾ ਵਿਸ਼ਵਾਸ ਹੈ ਕਿ ਇਹ ਜਿਹੜੇ ਵੋਟਰਾਂ ਨੇ ਸਾਡੇ ਤੇ ਵਿਸ਼ਵਾਸ ਜਤਾਇਆ ਆ, ਮੈਂ ਉਹਨਾਂ ਦੇ ਵਿਸ਼ਵਾਸਾਂ ਤੇ ਖਰਾ ਉਤਰਾਂਗਾ ਤੇ ਉਹਨਾਂ ਦੇ ਜਿਹੜੇ ਕੰਮ ਆ ਉਹ ਪਹਿਲ ਦੇ ਆਧਾਰ ਤੇ ਕਰਾਂਗਾ। Chetna Channel ਲਈ ਪ੍ਰਦੀਪ ਰਾਜਾ।